ਵੱਖ-ਵੱਖ ਜਿਹੜੀ ਰਾਜਨੀਤਿਕ ਪਾਰਟੀ, ਚਾਹੇ ਉਹ ਬੀਜੇਪੀ ਦੇ ਅ, Sushil Rinku ਜੀ ਹਨ, ਚਾਹੇ charanjit Singh Channi ਜੀ ਹਨ, ਚਾਹੇ ਅ, ਪਵਨ ਕੁਮਾਰ Tinu ਜੀ ਹਨ, ਸਾਰੇ ਸਾਰੇ ਹੁਣ ਇੱਕ ਮੁੱਦਾ ਬਹੁਤ ਚੱਕ ਰਹੇ ਆ, ਕਹਿ ਰਹੇ ਕਿ ਸਾਨੂੰ ਜਿਤਾ ਦਿਓ, ਅਸੀਂ Adampur Airport ਦਾ ਨਾਮ ਗੁਰੂ ਰਵਿਦਾਸ ਦੇ ਨਾਂ ਤੇ ਲਾ ਦਾਂਗੇ। ਚੰਨੀ ਸਾਹਿਬ ਦੀ ਵੀ ਸਟੇਟਮੈਂਟ ਆਈ ਆ, ਪਰ ਜਦੋਂ ਤਿੰਨ ਮਹੀਨੇ ਮੁੱਖ ਮੰਤਰੀ ਸਨ ਉਦੋਂ ਉਹਨਾਂ ਨੇ ਇੱਕ ਵਾਰੀ ਵੀ ਜ਼ਿਕਰ ਤੱਕ ਨਹੀਂ ਕੀਤਾ। ਕੀ ਇਹ ਅ, ਸਮਾਜ ਨੂੰ ਗੁੰਮਰਾਹ ਕਰਨ ਦੀਆਂ ਗੱਲਾਂ ਕਰ ਰਹੇ ਕਿ ਜਾਂ ਸੱਚੀ ਦਿਲੋਂ ਇਹ ਬਿਆਨ ਦੇ ਰਹੇ?
ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਇਹ ਜਿਹੜੇ ਜਦੋਂ Tinu ਸੀ, Tinu ਜੀ ਦੋ ਵਾਰੀ ਐਮਐਲਏ ਬਣੇ, ਅਕਾਲੀ ਭਾਜਪਾ ਭਾਜਪਾ ਸਰਕਾਰ ਸੀ, ਉਸ ਵੇਲੇ ਵੀ ਇਹਨਾਂ ਨੇ ਇਹੀ ਮੁੱਦਾ ਕਿਉਂ ਨਹੀਂ ਉੱਥੇ ਉਠਾਇਆ? ਜੇ ਕਿ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਹੋ ਗਿਆ ਸੀ ਤੇ ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਸੀ, ਪੰਜ ਸਾਲ ਸਰਕਾਰ ਦੇ ਵਿੱਚ ਰਹੇ ਆ, ਤਾਂ ਉਦੋਂ ਇਹਨਾਂ ਨੂੰ ਕਰ ਦੇਣਾ ਚਾਹੀਦਾ ਸੀ, ਕਿਉਂਕਿ ਤਿੰਨ ਮਹੀਨੇ ਮੁੱਖ ਮੰਤਰੀ ਵੀ ਰਹੇ ਆ ਤੇ ਮੁੱਖ ਮੰਤਰੀ ਤੋਂ ਵ- ਵੱਡਾ ਤਾਂ ਕੋਈ ਅਹੁਦਾ ਨਹੀਂਗਾ। ਜੇ ਇਹਨੂੰ ਆਪਣੇ ਸਮਾਜ ਦੇ ਨਾਲ ਚੰਨੀ ਉਹਨਾਂ ਨੂੰ ਇੰਨਾ ਹੀ ਦਰਦ ਸੀਗਾ ਕਿ Adampur Airport ਦਾ ਨਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਰੱਖਣਾ ਆ, ਤੇ ਉਦੋਂ ਕਰ ਸਕਦੇ ਸੀ, ਜਿਹੜਾ ਕਿ ਇਹਨਾਂ ਨੇ ਨਹੀਂ ਕੀਤਾ।
ਪਰ ਬਿਲਕੁਲ ਹੁਣ ਤਾਂ ਚਲੋ ਇੱਥੋਂ ਅਗਰ ਜਿੱਤਦੇ ਤਾਂ ਐਮਪੀ ਬਣਨਾ, ਪਰ ਉਹ ਤਾਂ ਮੁੱਖ ਮੰਤਰੀ ਬਣੇ ਸੀ, ਉਸ ਸਮੇਂ ਇਹਨਾਂ ਤੋਂ ਕੋਲੋਂ ਨਹੀਂ ਹੋਇਆ ਨਾ। ਤੇ ਕਿਵੇਂ ਦੇਖਦੇ ਆ ਇਹ ਬਿਆਨ ਸਿਰਫ ਅ, ਸਿਰਫ ਸ਼ੋਸ਼ਾਬਾਸ਼ੀ ਆ?
ਸਿਰਫ ਜੀ ਇਹ ਤਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਬਿਆਨ ਆ ਕਿ ਅਸੀਂ ਆਹ ਕਰ ਦੇਵਾਂਗੇ, ਆਹ ਕਰ ਦੇਵਾਂਗੇ। ਹੁਣ ਜਿੱਦਾਂ ਆਮ ਆਦਮੀ ਪਾਰਟੀ ਵਾਲੇ ਆ, ਉਹ ਬਿਆਨਬਾਜ਼ੀ ਕਰਦੇ ਕਰਦੇ ਹੀ ਲੋਕਾਂ ਨੂੰ ਭਰਮਾ ਕੇ ਆਪਣੀਆਂ ਬਾਨਵੇਂ ਸੀਟਾਂ ਲੈ ਗਏ ਇਸੇ।
ਸਰ ਅ, ਬਲਵਿੰਦਰ ਕੁਮਾਰ ਜਿਹੜੇ ਆ ਭਾਰੀ ਬਹੁਮਤ ਨਾਲ ਜਿੱਤ ਨਜ਼ਰ ਆ ਰਹੇ ਆ, ਤੁਸੀਂ ਤਾਂ ਪਿੰਡ ਪਿੰਡ ਜਾ ਰਹੇ ਹੋ।
ਬਿਲਕੁਲ ਜੀ ਬਿਲਕੁਲ, ਸਾਨੂੰ ਹੰਡਰਡ ਪਰਸੈਂਟ ਜਿਹੜੀ ਸ਼ੋਰਟੀ ਆ ਲੋਕਾਂ ਵੱਲੋਂ ਵੀ ਮਿਲ ਰਹੀ ਆ ਤੇ ਸਾਡਾ ਜਿਹੜਾ ਅਨੁਭਵ ਆ ਉਹ ਵੀ ਇਹੀ ਆ ਕਿ ਬਲਵਿੰਦਰ ਕੁਮਾਰ ਭਾਰੀ ਬਹੁਮਤ ਨਾਲ ਜਿੱਤਣਗੇ।
ਜੈ ਭੀਮ ਜੈ ਭਾਰਤ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਜਿਹੜੀਆਂ ਆ ਉਹ ਬਹੁਤ ਨਜ਼ਦੀਕ ਆ ਗਈਆਂ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂ ਵਰਕਰ ਜਿਹੜੇ ਆ ਆਪਣੀ ਆਪਣੀ ਪਾਰਟੀ ਦਾ ਚੋਣ ਪ੍ਰਚਾਰ ਕਰ ਰਹੇ। ਇਸੇ ਤਰ੍ਹਾਂ ਹੀ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਜੁਝਾਰੂ ਸਾਥੀ ਹੈ ਉਹ ਵੀ ਪਿੰਡ-ਪਿੰਡ ਜਾ ਕੇ ਜਿਹੜਾ ਬਸਪਾ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਆ। ਆਓ ਆਪਾਂ ਇਹਨਾਂ ਨਾਲ ਜਿਹੜੀ ਗੱਲਬਾਤ ਕਰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਤੋਂ ਇਹ ਜਿਹੜੇ ਬਿਲੋਂਗ ਕਰਦੇ ਆ। ਸਰ ਜੈ ਭੀਮ ਜੀ।
ਜੈ ਭਾਰਤ।
ਸਰ ਆਪਣਾ ਨਾਮ ਪਹਿਲਾਂ ਦੱਸੋ ਜੀ।
ਮੈਂ ਚਰਨਜੀਤ ਬਜੂਹਾ, ਮੈਂਬਰ ਬਲਾਕ ਸੰਮਤੀ, ਤੇ ਅਸੀਂ ਬਲਵਿੰਦਰ ਕੁਮਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹਾਂ। ਜਿਸ ਤਰ੍ਹਾਂ ਅਸੀਂ Chania, Gurhe ਹੁਣ ਇਸ ਵੇਲੇ ਤੇ ਚੱਕ ਕਲਾਂ, ਚੱਕ ਖੁਰਦ, ਸਾਰੇ ਪਿੰਡਾਂ ਦੇ ਵਿੱਚ ਹੀ ਅਸੀਂ ਆਪਣਾ ਜਿਹੜੀ ਮੁਹਿੰਮ ਆ, ਚੋਣ ਮੁਹਿੰਮ ਆ, ਉਹਨੂੰ ਭਖਾਉਣ ਦੇ ਵਾਸਤੇ ਡੋਰ ਟੂ ਡੋਰ ਵੀ ਕਰ ਰਹੇ ਹਾਂ ਔਰ ਨੁੱਕੜ ਮੀਟਿੰਗਾਂ ਵੀ ਕਰ ਰਹੇ ਹਾਂ।
ਸਰ ਬਸਪਾ ਨੂੰ ਅ, ਕਿਹੋ ਜਿਹਾ ਜਿਹੜਾ ਹੁੰਗਾਰਾ ਮਿਲਦਾ ਪਿਆ ਇਸ ਸਮੇਂ ਨਕੋਦਰ ਵਿਧਾਨ ਸਭਾ ਤੋਂ?
ਨਕੋਦਰ ਵਿਧਾਨ ਸਭਾ ਦੇ ਵਿੱਚ ਤੇ ਜਿਹੜਾ ਸਾਡਾ ਓਵਰਆਲ ਜਿਹੜਾ ਹੈਗਾ ਆ, ਜੇ ਬਾਕੀ ਕੈਂਡੀਡੇਟ ਕੈਂਡੀਡੇਟਾਂ ਦੇ ਮੁਕਾਬਲੇ ਤੇ ਦੇਖੀਏ ਤੇ ਜਿਹੜਾ ਬਲਵਿੰਦਰ ਕੁਮਾਰ ਜੀ ਆ ਉਹ ਸਾਡੇ ਲੀਡ ਵੱਲ ਵੱਧ ਰਹੇ ਆ।
ਸਰ ਦੂਸਰੀਆਂ ਜਿਹੜੀਆਂ ਪਾਰਟੀਆਂ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਅ, ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਆ, ਜਾਂ ਤਾਂ ਇਹਨਾਂ ਦੇ ਜਿਹੜੇ ਕੈਂਡੀਡੇਟ ਜਿਹੜੇ ਆ ਉਹ ਦੂਜੀਆਂ ਪਾਰਟੀਆਂ ਤੋਂ ਆ, ਦਲ ਬਦਲੂ ਆ, ਤੇ ਜਾਂ ਫਿਰ ਪੈਰਾਸ਼ੂਟ ਰਾਹੀਂ ਉਤਰੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਜਿਹੜੇ ਮੰਗਵੇਂ ਕੈਂਡੀਡੇਟ ਹੁੰਦੇ ਆ ਨਾ, ਜਿੱਦਾਂ ਸਾਡੇ Tinu ਸਾਹਿਬ ਹੀ ਆ, ਤੇ ਉਹ ਦੋ ਤਿੰਨ ਛੜੱਪੇ ਉਹ ਵੀ ਲਾ ਚੁੱਕੇ ਆ। ਹੁਣ ਸਾਡੇ ਕੇ ਪੀ ਸਾਹਿਬ ਆ, ਉਹਨੇ ਵੀ ਇੱਕ ਤਾਜ਼ਾ ਛੜੱਪਾ ਲਾ ਲਿਆ ਇਹ ਅਕਾਲੀ ਦਲ ਦੇ ਵਿੱਚ। ਤੇ ਬਾਕੀ ਰਿੰਕੂ ਹੁਣਾਂ ਦੀ ਤਾਂ ਕੀ ਗੱਲ ਕਹਿਣੀ ਆ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਜਿਹੜਾ ਕੋਈ ਟਿਕਾਊ ਤੇ ਸਥਾਈ ਕੈਂਡੀਡੇਟ ਆ, ਉਹ ਸਾਡੇ ਬਲਵਿੰਦਰ ਕੁਮਾਰ ਜੀ ਆ ਐਡਵੋਕੇਟ, ਜਿਨ੍ਹਾਂ ਨੇ ਕਿ ਜਿਹੜੇ ਆਪਣੇ ਮਿਸ਼ਨ ਨਾਲ ਵੀ ਜੁੜੇ ਹੋਏ ਆ ਤੇ ਆਪਣੀ ਪਾਰਟੀ ਨਾਲ ਪਰਪੱਕ ਤੌਰ ਤੇ ਖੜੇ ਆ।
ਸਰ, Charanjit Channi ਦਾ ਜਿਹੜਾ ਕਾਫੀ ਇੱਕ ਵੀਡੀਓ viral ਹੋ ਰਹੀ ਹੈ, ਇੱਕ ਤਾਂ ਉਹਨੇ ਜਿਹੜੀ ਅ, ਅਕਾਲੀ ਦਲ ਦੀ ਬੀਬੀ ਦੇ ਨਾਲ ਜਿਹੜੀ ਛ- ਛੇੜਖਾਨੀ ਕੀਤੀ, ਉਹਨੂੰ ਉਸ ਨੂੰ ਕਿਵੇਂ ਦੇਖਦੇ ਸਰ?
ਦੇਖੋ, ਜਿਹੜੀ ਚੰਨੀ ਸਾਹਿਬ ਆ ਜੀ, ਇਹ ਕੋਈ ਨਵਾਂ ਮਸਲਾ ਨਹੀਂਗਾ ਉਹਦੇ ਲਈ। ਜਿੱਦਾਂ ਕਿ ਕਿਸੇ ਬੰਦੇ ਦੀ ਕੋਈ ਆਦਤ ਬਣ ਚੁੱਕੀ ਹੁੰਦੀ ਆ, ਤੇ ਪਹਿਲਾਂ ਵੀ ਉਹਦੇ ਜਿਹੜੇ ਇਹੋ ਜਿਹੇ ਮਾਮਲੇ ਆ ਬਹੁਤ ਸਾਹਮਣੇ ਆਏ ਆ। ਇਸ ਕਰਕੇ ਇਹਦੇ ਵਿੱਚ ਜਿਹੜਾ ਕੋਈ ਇਹੋ ਜਿਹਾ ਬੰਦਾ ਆ, ਅਸੀਂ ਤਾਂ ਇਹ ਕਹਿੰਦੇ ਆ ਕਿ ਉਹਦੇ ਬਾਰੇ ਗੱਲ ਕਰਨੀ ਕੋਈ ਬਾਹਲੀ ਵਧੀਆ ਗੱਲ ਨਹੀਂ।
ਸਰ, ਜਲੰਧਰ ਤੋਂ ਕਾਂਗਰਸ ਦੇ ਜਿੱਦਾਂ ਵੱਡੇ ਵੱਡੇ ਆਗੂ ਜਿਹੜੇ ਆ ਕਾਂਗਰਸ ਛੱਡ ਕੇ ਚਲੇ ਗਏ, ਚੌਧਰੀ ਪਰਿਵਾਰ ਪੂਰਾ ਚਲ ਗਿਆ, ਕੀ ਲੱਗਦਾ ਕਿ ਚੰਨੀ ਜਿਹੜਾ ਇੱਥੋਂ ਫਾਈਟ ਵੀ ਕਰ ਪਾਉਣਗੇ?
ਬਿਲਕੁਲ ਨਹੀਂ ਜੀ, ਮੈਂ ਤੇ ਹੰਡਰਡ ਪਰਸੈਂਟ ਕਹਿੰਦਾ ਕਿ ਚੰਨੀ ਸਾਹਿਬ ਪਹਿਲਾਂ ਦੋ ਹਲਕਿਆਂ 'ਚ ਫੇਲ ਹੋਏ ਆ ਤੇ ਤੀਜੀ ਵਾਰੀ ਵੀ ਉਹ ਫੇਲ ਹੋਣ ਹੀ ਆਏ ਆ।
ਸਰ, ਗਾਣਾ ਚੱਲਦਾ, ਕਹਿੰਦੇ ਘਰ ਘਰ ਚੰਨੀ ਕਰਦਾ ਮਸਲੇ ਹੱਲ। ਜਦੋਂ ਇਹ ਮੁੱਖ ਮੰਤਰੀ ਅ, ਬਣਿਆ ਸੀਗਾ, ਕਿੰਨੇ ਕੁ ਮਸਲੇ ਹੱਲ ਕਰਤੇ ਸੀ, ਖਾਸ ਤੌਰ ਤੇ ਅਗਰ ਐਸਸੀ ਭਾਈਚਾਰੇ ਦੀ ਗੱਲ ਕਰੀਏ?
ਦੇਖੋ ਜੀ, ਜਿਹੜੇ ਮਸਲੇ ਹੱਲ ਕਰਨ ਵਾਲੀ ਗੱਲ ਹੈਗੀ ਆ, ਉਹ ਤਾਂ ਤਕਰੀਬਨ ਜਿਹੜੇ ਪ੍ਰੈਸ ਦੇ ਵਿੱਚ ਹੀ ਸੀਗੇ। ਜਿਹੜੇ ਮਸਲੇ ਹੱਲ ਹੋਏ ਆ, ਉਹ ਜਾਂ ਤਾਂ ਅਖਬਾਰਾਂ 'ਚ ਹੋਏ ਆ ਤੇ ਜਾਂ ਕੋਈ ਹਕੀਕੀ ਤੌਰ ਤੇ ਇਹ ਚੰਨੀ ਸਾਹਿਬ ਨੇ ਕੋਈ ਮਸਲਾ ਹੱਲ ਨਹੀਂ ਕੀਤਾ।
ਸਰ, ਬਸਪਾ ਨੂੰ ਵੋਟ ਲੋਕ ਕਿਉਂ ਪਾਉਣ, ਬਕ- ਦੂਜੀਆਂ ਪਾਰਟੀਆਂ ਨਾਲੋਂ ਕੀ ਵੱਖਰਾ ਇਹਦੇ ਵਿੱਚ?
ਦੇਖੋ, ਜਿਹੜੀ ਬਸਪਾ ਆ, ਉਹ ਜਦੋਂ ਵੀ ਗੱਲ ਕਰਦੀ ਆ, ਉਹ ਲੋਕ ਹਿੱਤ ਦੀ ਗੱਲ ਕਰਦੀ ਆ ਤੇ ਲੋਕਾਂ ਦੀ ਗੱਲ ਕਰਦੀ ਆ। ਜਦੋਂ ਵੀ ਸਾਨੂੰ ਲੱਗਾ, ਅਸੀਂ ਆਪਣੇ ਸਮਾਜ ਦੇ ਨਾਲ ਜੁੜੇ ਹੋਏ ਮਸਲਿਆਂ ਤੇ ਹੀ ਗੱਲ ਕੀਤੀ ਆ। ਸਾਡਾ ਇਹਦੇ ਵਿੱਚ ਨਿੱਜ ਕੋਈ ਨਹੀਂਗਾ। ਨਿੱਜ ਦੀ ਇਹ ਗੱਲ ਜਿਹੜੀ ਆ, ਉਹ ਬਸਪਾ ਨਹੀਂ ਕਰਦੀ। ਜਦੋਂ ਵੀ ਬਸਪਾ ਗੱਲ ਕਰਦੀ ਆ, ਉਹ ਲੋਕ ਹਿੱਤ ਦੀ ਗੱਲ ਕਰਦੀ ਆ। ਇਸੇ ਤਰ੍ਹਾਂ ਹੀ ਸਾਡੇ ਕੈਂਡੀਡੇਟ ਜਿਹੜੇ ਆ, ਉਹ ਲੋਕ ਹਿੱਤਾਂ ਦੀ ਗੱਲ ਕਰਦੇ ਆ, ਜਿਹੜਾ ਕਿ ਸਾਡਾ ਪਲੱਸ ਪੁਆਇੰਟ ਆ, ਔਰ ਸਾਨੂੰ ਲੋਕਾਂ ਨਾਲ ਹੀ ਵੋਟਾਂ ਪਾਉਣੀਆਂ ਤੇ ਲੋਕਾਂ ਨੇ ਸਾਨੂੰ ਜਿਤਾਉਣਾ ਆ।
ਸਰ, ਅਸੀਂ ਅ, ਜਦੋਂ ਬਸਪਾ ਨੇ ਆਪਣਾ ਜਿਹੜਾ ਆਫਿਸ ਨਕੋਦਰ ਵਿੱਚ ਓਪਨ ਕੀਤਾ, ਉਦੋਂ ਹੀ ਪਹੁੰਚੇ ਸੀਗੇ, ਜੇ ਨੂਰਮਹਿਲ ਓਪਨ ਕੀਤਾ, ਉਦੋਂ ਹੀ ਪਹੁੰਚੇ ਸੀਗੇ। ਕੀ ਇਹ ਬਿਲਕੁਲ ਸੱਚੀ ਗੱਲ ਹੈ ਕਿ ਜਿਹੜੇ ਅ, ਜਿੱਦਾਂ ਬਸਪਾ ਵਰਕਰ ਜਿਹੜੇ ਜਿੱਦਾਂ ਅ, ਵਿਧਾਨ ਸਭਾ ਨਕੋਦਰ ਦੇ ਆ ਚਾਹੇ ਨੂਰਮਹਿਲ ਦੇ ਆ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਜਿਹੜਾ ਇੱਥੇ ਦਾ ਖਰਚਾ ਅਸੀਂ ਆਪ ਕਰਾਂਗੇ, ਕਿ ਬਸਪਾ ਅ, ਪਿੱਛੋਂ ਤੁਹਾਨੂੰ ਕੋਈ ਫੰਡ ਵਗੈਰਾ ਆਉਂਦਾ ਪਾਰਟੀ ਵੱਲੋਂ ਕਿ ਆਪਣੀ ਆਪ ਹੀ ਤੁਸੀਂ ਕਰਦੇ ਸਭ ਕੁਝ?
ਦੇਖੋ ਜੀ, ਜਿਹੜੇ ਬਸਪਾ ਵਰਕਰ ਆ ਨਾ, ਅਸੀਂ ਸਾਡਾ ਜਿਹੜੇ ਕੈਂਡੀਡੇਟ ਆ ਬਲਵਿੰਦਰ ਕੁਮਾਰ ਜੀ, ਉਹਨਾਂ ਨੂੰ ਇੱਕ ਛੋਟੀ ਦਿੱਤੀ ਸੀ ਕਿ ਵਿਧਾਨ ਸਭਾ ਹਲਕਾ ਨਕੋਦਰ ਜਿਹੜਾ, ਉਹਦੇ ਵਿੱਚ ਤੁਹਾਡਾ ਅਸੀਂ ਇੱਕ ਪੈਸਾ ਨਹੀਂ ਲਵਾਵਾਂਗੇ। ਜੋ ਵੀ ਖਰਚਾ, ਜੋ ਵੀ ਐਡਵਰਟਾਈਜ਼ਮੈਂਟ ਤੇ ਖਰਚਾ ਆਏਗਾ, ਜੋ ਸਾਡਾ ਗੱਡੀਆਂ ਦਾ ਖਰਚਾ ਆ, ਜੋ ਸਾਡਾ ਲੰਗਰ ਪਾਣੀ ਦਾ ਖਰਚਾ ਜਾਂ ਆਫਿਸ ਦਾ ਖਰਚਾ ਹੈਗਾ, ਉਹ ਅਸੀਂ ਆਪਣੇ ਤੌਰ ਤੇ ਆਪਣੇ ਜਿਹੜੇ ਸਾਡੇ ਵਰਕ ਵਰਕਰ ਹੀ ਆ, ਜਿਹੜੇ ਸਪੋਰਟਰ ਵੀ ਆ, ਤੇ ਉਹੀ ਖਰਚਾ ਕਰ ਰਹੇ ਆ ਤੇ ਉਹੀ ਸਾਡੇ ਸਾਰੇ ਜਿਹੜੇ ਪ੍ਰੋਗਰਾਮ ਆ, ਅਸੀਂ ਆਪਣੇ ਇੱਕ ਦੂਜੇ ਨਾਲ ਜਿਹੜੀ ਸ਼ੇਅਰਿੰਗ ਕਰਕੇ ਹੀ ਅਸੀਂ ਸਾਰਾ ਕੰਮ ਜਿਹੜਾ ਉਹ ਚਲਾ ਰਹੇ ਹਾਂ। ਚਾਹੇ ਉਹ ਨੂਰਮਹਿਲ ਦਾ ਸਾਡਾ ਯੂਨਿਟ ਆ, ਚਾਹੇ ਨਕੋਦਰ ਦਾ ਯੂਨਿਟ ਆ, ਦੋਨੇ ਦਫ਼ਤਰ ਜਿਹੜੇ ਆ ਅਸੀਂ ਪੈਰਲਲ ਚਲਾ ਰਹੇ ਹਾਂ। ਅਤੇ ਇਹਦੇ ਵਿੱਚ ਸਾਨੂੰ ਜਾਣੀ ਜੇ ਆਪਾਂ ਕਹੀਏ ਵੀ ਪਾਰਟੀ ਵੱਲੋਂ ਕੋਈ ਫੰਡ ਨਹੀਂ ਆ ਰਿਹਾ, ਇਹ ਜਿਹੜਾ ਫੰਡ ਆ ਇਹ ਅਸੀਂ ਮਿਊਚੁਅਲੀ ਵਰਕਰ ਜਿਹੜੇ ਆ ਉਹ ਇਕੱਠਾ ਕਰਕੇ ਉਹਦੇ ਲਈ ਕਰ ਰਹੇ ਹਾਂ।
ਸਰ, ਜਿਵੇਂ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸਨ ਕਿ ਇੱਕ ਵੋਟ ਤੇ ਇੱਕ ਨੋਟ ਚਾਹੀਦਾ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਬਹੁਜਨ ਸਮਾਜ ਪਾਰਟੀ ਜਿਹੜੀ ਹੈ ਉਹ ਆਮ ਲੋਕਾਂ ਦੀ ਗੱਲ ਕਰਦੀ ਹੈ, ਤੇ ਇਸ ਕਰਕੇ ਬਸਪਾ ਦਾ ਜਿਹੜਾ ਕਿ ਸਾਥ ਜਿਹੜਾ ਸਾਰੇ ਲੋਕ ਦੇ ਰਹੇ ਆ ਨੋਟ ਤੇ ਵੋਟ।
ਬਿਲਕੁਲ ਬਿਲਕੁਲ, ਕਿਉਂਕਿ ਜਿਹੜੀ ਅਸੀਂ ਮੈਕਸੀਮਮ ਜਿਹੜੀ ਗੱਲ ਕਰ ਰਹੇ ਹਾਂ, ਅਸੀਂ ਜਦੋਂ ਪਬਲਿਕ ਦੇ ਵਿੱਚ ਜਾਂਦੇ ਹਾਂ, ਅਸੀਂ ਉੱਥੇ ਨੋਟ ਦੀ ਗੱਲ ਘੱਟ ਕਰਦੇ ਹਾਂ, ਅਸੀਂ ਵੋਟ ਦੀ ਗੱਲ ਕਰਦੇ ਹਾਂ। ਕਿਉਂਕਿ ਤੁਹਾਨੂੰ ਪਤਾ ਹੈ ਸਾਡੇ ਸਾਧਨ ਜਿਹੜੇ ਆ ਉਹ ਬਿਲਕੁਲ ਸੀਮਤ ਸਾਧਨਾਂ ਦੇ ਨਾਲ ਅਸੀਂ ਇਹ ਐਡੀ ਵੱਡੀਆਂ ਪਾਰਟੀਆਂ ਦੇ ਨਾਲ ਲੜਾਈ ਲੜ ਲੜ ਰਹੇ ਹਾਂ। ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੀ ਕੋਆਪਰੇਸ਼ਨ ਦੇ ਨਾਲ ਆਪਣੇ ਸਮਾਜ ਦੇ ਹਿੱਤਾਂ ਦੇ ਲਈ ਜਿੰਨਾ ਕੁਛ ਵੀ ਅਸੀਂ ਘੱਟ ਸਾਧਨਾਂ ਨਾਲ ਕਰ ਸਕੀਏ, ਅਸੀਂ ਉਹਦੇ ਲਈ ਯਤਨਸ਼ੀਲ ਹਾਂ।
ਸਰ, ਲਾਸਟ ਤੇ ਆਖਰੀ ਸਵਾਲ ਆ, ਵੱਖ-ਵੱਖ ਜਿਹੜੀ ਰਾਜਨੀਤਿਕ ਪਾਰਟੀ, ਚਾਹੇ ਉਹ ਬੀਜੇਪੀ ਦੇ Sushil Rinku ਜੀ ਹਨ, ਚਾਹੇ Charanjit Singh Channi ਜੀ ਹਨ, ਚਾਹੇ Pawan ਕੁਮਾਰ Tinu ਜੀ ਹਨ, ਸਾਰੇ ਸਾਰੇ ਹੁਣ ਇੱਕ ਮੁੱਦਾ ਬਹੁਤ ਚੱਕ ਰਹੇ ਆ, ਕਹਿ ਰਹੇ ਕਿ ਸਾਨੂੰ ਜਿਤਾ ਦਿਓ, ਅਸੀਂ Adampur Airport ਦਾ ਨਾਮ ਗੁਰੂ ਰਵਿਦਾਸ ਦੇ ਨਾਂ ਤੇ ਲਾ ਦਾਂਗੇ। ਚੰਨੀ ਸਾਹਿਬ ਦੀ ਵੀ ਸਟੇਟਮੈਂਟ ਆਈ ਆ, ਪਰ ਜਦੋਂ ਤਿੰਨ ਮਹੀਨੇ ਮੁੱਖ ਮੰਤਰੀ ਸਨ ਉਦੋਂ ਉਹਨਾਂ ਨੇ ਇੱਕ ਵਾਰੀ ਵੀ ਜ਼ਿਕਰ ਤੱਕ ਨਹੀਂ ਕੀਤਾ। ਕੀ ਇਹ ਸਮਾਜ ਨੂੰ ਗੁੰਮਰਾਹ ਕਰਨ ਦੀਆਂ ਗੱਲਾਂ ਕਰ ਰਹੇ ਕਿ ਜਾਂ ਸੱਚੀ ਦਿਲੋਂ ਇਹ ਬਿਆਨ ਦੇ ਰਹੇ ਆ?
ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਇਹ ਜਿਹੜੇ ਜਦੋਂ Tinu ਸੀ, Tinu ਜੀ ਦੋ ਵਾਰੀ ਐਮ ਐਲ ਏ ਬਣੇ, ਅਕਾਲੀ ਭਾਜਪਾ ਭਾਜਪਾ ਸਰਕਾਰ ਸੀ, ਉਸ ਵੇਲੇ ਵੀ ਇਹਨਾਂ ਨੇ ਇਹੀ ਮੁੱਦਾ ਕਿਉਂ ਨਹੀਂ ਉੱਥੇ ਉਠਾਇਆ? ਜੇ ਕਿ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਹੋ ਗਿਆ ਸੀ ਤੇ ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਸੀ, ਪੰਜ ਸਾਲ ਸਰਕਾਰ ਦੇ ਵਿੱਚ ਰਹੇ ਆ, ਤਾਂ ਉਦੋਂ ਇਹਨਾਂ ਨੂੰ ਕਰ ਦੇਣਾ ਚਾਹੀਦਾ ਸੀ, ਕਿਉਂਕਿ ਤਿੰਨ ਮਹੀਨੇ ਮੁੱਖ ਮੰਤਰੀ ਵੀ ਰਹੇ ਆ ਤੇ ਮੁੱਖ ਮੰਤਰੀ ਤੋਂ ਵੱਡਾ ਤਾਂ ਕੋਈ ਅਹੁਦਾ ਨਹੀਂ ਗਾ।
ਪੰਜ ਸਾਲ ਰਹੇ ਸਰਕਾਰ।
ਜੇ ਇਹਨੂੰ ਆਪਣੇ ਸਮਾਜ ਦੇ ਨਾਲ ਚੰਨੀ ਉਹਨਾਂ ਨੂੰ ਇੰਨਾ ਹੀ ਦਰਦ ਸੀਗਾ ਕਿ ਆਦਮਪੁਰ ਏਅਰਪੋਰਟ ਦਾ ਨਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਰੱਖਣਾ ਆ, ਤੇ ਉਦੋਂ ਕਰ ਸਕਦੇ ਸੀ, ਜਿਹੜਾ ਕਿ ਇਹਨਾਂ ਨੇ ਨਹੀਂ ਕੀਤਾ।
ਵੱਖ-ਵੱਖ ਜਿਹੜੀ ਰਾਜਨੀਤਿਕ ਪਾਰਟੀ, ਚਾਹੇ ਉਹ ਬੀਜੇਪੀ ਦੇ Sushil Rinku ਜੀ ਹਨ, ਚਾਹੇ Charanjit Singh Channi ਜੀ ਹਨ, ਚਾਹੇ Pawan ਕੁਮਾਰ Tinu ਜੀ ਹਨ, ਸਾਰੇ ਸਾਰੇ ਹੁਣ ਇੱਕ ਮੁੱਦਾ ਬਹੁਤ ਚੱਕ ਰਹੇ ਆ, ਕਹਿ ਰਹੇ ਕਿ ਸਾਨੂੰ ਜਿਤਾ ਦਿਓ, ਅਸੀਂ Adampur Airport ਦਾ ਨਾਮ ਗੁਰੂ ਰਵਿਦਾਸ ਦੇ ਨਾਂ ਤੇ ਲਾ ਦਾਂਗੇ। ਚੰਨੀ ਸਾਹਿਬ ਦੀ ਵੀ ਸਟੇਟਮੈਂਟ ਆਈ ਆ, ਪਰ ਜਦੋਂ ਤਿੰਨ ਮਹੀਨੇ ਮੁੱਖ ਮੰਤਰੀ ਸਨ ਉਦੋਂ ਉਹਨਾਂ ਨੇ ਇੱਕ ਵਾਰੀ ਵੀ ਜ਼ਿਕਰ ਤੱਕ ਨਹੀਂ ਕੀਤਾ। ਕੀ ਇਹ ਸਮਾਜ ਨੂੰ ਗੁੰਮਰਾਹ ਕਰਨ ਦੀਆਂ ਗੱਲਾਂ ਕਰ ਰਹੇ ਕਿ ਜਾਂ ਸੱਚੀ ਦਿਲੋਂ ਇਹ ਬਿਆਨ ਦੇ ਰਹੇ ਆ?
ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਇਹ ਜਿਹੜੇ ਜਦੋਂ Tinu ਸੀ, Tinu ਜੀ ਦੋ ਵਾਰੀ ਐਮ ਐਲ ਏ ਬਣੇ, ਅਕਾਲੀ ਭਾਜਪਾ ਭਾਜਪਾ ਸਰਕਾਰ ਸੀ, ਉਸ ਵੇਲੇ ਵੀ ਇਹਨਾਂ ਨੇ ਇਹੀ ਮੁੱਦਾ ਕਿਉਂ ਨਹੀਂ ਉੱਥੇ ਉਠਾਇਆ? ਜੇ ਕਿ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਹੋ ਗਿਆ ਸੀ ਤੇ ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਸੀ, ਪੰਜ ਸਾਲ ਸਰਕਾਰ ਦੇ ਵਿੱਚ ਰਹੇ ਆ, ਤਾਂ ਉਦੋਂ ਇਹਨਾਂ ਨੂੰ ਕਰ ਦੇਣਾ ਚਾਹੀਦਾ ਸੀ, ਕਿਉਂਕਿ ਤਿੰਨ ਮਹੀਨੇ ਮੁੱਖ ਮੰਤਰੀ ਵੀ ਰਹੇ ਆ ਤੇ ਮੁੱਖ ਮੰਤਰੀ ਤੋਂ ਵੱਡਾ ਤਾਂ ਕੋਈ ਅਹੁਦਾ ਨਹੀਂ ਗਾ।
ਪੰਜ ਸਾਲ ਰਹੇ ਸਰਕਾਰ।
ਜੇ ਇਹਨੂੰ ਆਪਣੇ ਸਮਾਜ ਦੇ ਨਾਲ ਚੰਨੀ ਉਹਨਾਂ ਨੂੰ ਇੰਨਾ ਹੀ ਦਰਦ ਸੀਗਾ ਕਿ ਆਦਮਪੁਰ ਏਅਰਪੋਰਟ ਦਾ ਨਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਰੱਖਣਾ ਆ, ਤੇ ਉਦੋਂ ਕਰ ਸਕਦੇ ਸੀ, ਜਿਹੜਾ ਕਿ ਇਹਨਾਂ ਨੇ ਨਹੀਂ ਕੀਤਾ।
ਸਰ ਬਿਲਕੁਲ, ਹੁਣ ਤਾਂ ਚਲੋ ਇੱਥੋਂ ਅਗਰ ਜਿੱਤਦੇ ਤਾਂ ਐਮਪੀ ਬਣਨਾ, ਪਰ ਉਹ ਤਾਂ ਮੁੱਖ ਮੰਤਰੀ ਬਣੇ ਸੀ, ਉਸ ਸਮੇਂ ਇਹਨਾਂ ਤੋਂ ਕੋਲੋਂ ਨਹੀਂ ਹੋਇਆ ਹੈ ਨਾ। ਤੇ ਕਿਵੇਂ ਦੇਖਦੇ ਆ ਇਹ ਬਿਆਨ ਸਰ ਸਿਰਫ ਸ਼ੋਸ਼ਾਬਾਸ਼ੀ ਆ?
ਸਿਰਫ ਜੀ ਇਹ ਤਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਬਿਆਨ ਆ ਕਿ ਅਸੀਂ ਆਹ ਕਰ ਦੇਵਾਂਗੇ, ਆਹ ਕਰ ਦੇਵਾਂਗੇ। ਹੁਣ ਜਿੱਦਾਂ ਆਮ ਆਦਮੀ ਪਾਰਟੀ ਵਾਲੇ ਆ, ਉਹ ਬਿਆਨਬਾਜ਼ੀ ਕਰਦੇ ਕਰਦੇ ਹੀ ਲੋਕਾਂ ਨੂੰ ਭਰਮਾ ਕੇ ਆਪਣੀਆਂ ਬਾਨਵੇਂ ਸੀਟਾਂ ਲੈ ਗਏ। ਇਸੇ ਤਰ੍ਹਾਂ ਹੀ ਇਹ ਕੋਸ਼ਿਸ਼ ਕਰ ਰਹੇ ਆ, ਚੰਨੀ ਵੀ ਕੋਸ਼ਿਸ਼ ਕਰ ਰਿਹਾ ਕਿ ਮੈਂ ਕਿ ਸ਼ਾਇਦ ਇਸ ਤਰ੍ਹਾਂ ਕਾਮਯਾਬ ਹੋ ਜਾਊਂ।
ਸਰ, ਲਾਸਟ ਤੇ ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਤੇ ਜਲੰਧਰ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਬਸਪਾ ਦਾ ਜਿਹੜਾ ਰਾਜ ਯੂਪੀ ਵਿੱਚ ਆਇਆ ਸੀ, ਜਦੋਂ ਮੈਂ ਸੁਣਿਆ ਕਿ ਉੱਥੇ ਜਦੋਂ ਰਾਜ ਆਇਆ ਸੀ ਤਾਂ ਉੱਥੇ ਕਿਸੇ ਨੂੰ ਮੰਗ ਪੱਤਰ ਦੇਣ ਦੀ ਲੋੜ ਨਹੀਂ ਪਈ, ਆਪਣੇ ਆਪ ਹੀ ਬਸਪਾ ਸਰਕਾਰ ਨੇ ਬਹੁਤ ਸਾਰੇ ਜਿਹੜੇ ਆ ਆਪਣੇ ਰਹਿਬਰਾਂ ਦੇ ਨਾਂ ਤੇ ਸਕੂਲ, ਕਾਲਜ, ਯੂਨੀਵਰਸਿਟੀ ਖੋਲ੍ਹੀ। ਇਹਦੇ ਬਾਰੇ ਥੋੜ੍ਹਾ ਜਿਹਾ ਯਾਨੀ ਕਿ ਜ਼ਰੂਰ ਜਲੰਧਰ ਵਾਸੀਆਂ ਨੂੰ ਦੱਸੋ ਜੀ।
ਦੇਖੋ ਜੀ, ਜਲੰਧਰ ਵਾਸੀਆਂ ਨੂੰ ਖਾਸ ਕਰਕੇ ਜਿਹੜੇ ਸਾਡੇ ਦੁਆਬੇ ਦੇ ਲੋਕ ਆ, ਇਹ ਵੱਖ-ਵੱਖ ਪਾਰਟੀਆਂ ਦੇ ਵਿੱਚ ਵੀ ਆ, ਕਾਂਗਰਸ ਦੇ ਵਿੱਚ ਵੀ ਆ, ਅਕਾਲੀ ਦਲ ਦੇ ਵਿੱਚ ਵੀ ਆ ਤੇ ਬਹੁਜਨ ਸਮਾਜ ਪਾਰਟੀ ਦੇ ਵਿੱਚ ਵੀ ਆ। ਇਹਨਾਂ ਨੂੰ ਜਿਹੜਾ ਆ, ਜਿਹੜਾ ਬਸਪਾ ਦਾ ਰਾਜ ਸੀ, ਇਹਨਾਂ ਨੇ ਸਾਨੂੰ ਹੁਣ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਵੀ ਇਸੇ ਟਾਈਪ ਨਾਲ ਚੱਲ ਰਹੀ ਆ, ਇਹਨੇ ਸਾਨੂੰ ਭਿਖਾਰੀ ਬਣਾ ਲਿਆ। ਮਾਇਆਵਤੀ ਦਾ ਜਦੋਂ ਰਾਜ ਸੀ, ਉਹਨੇ ਸਾਨੂੰ ਤਿੰਨ ਤਿੰਨ ਖੱਤੇ, ਇਕੱਲੇ ਸੇ ਨਹੀਂ ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਨੂੰ ਨਹੀਂ ਜਾਂ ਕਿਸੇ ਇੱਕ ਵਰਗ ਨੂੰ ਨਹੀਂ ਬਈ ਇਕੱਲੇ ਐਸ ਸੀ ਐਸ ਟੀ ਨੂੰ ਦਿੱਤਾ ਜਾਂ ਕੁਛ ਵੀ, ਉਹਨੇ ਹਰ ਵਰਗਾਂ ਦੇ ਜਿਹੜੇ ਤਿੰਨ ਤਿੰਨ ਖੱਤੇ ਜ਼ਮੀਨ ਦੇ ਅਲਾਟ ਕੀਤੇ। ਉਹਨਾਂ ਨੇ ਕਿਹਾ ਕਿ ਆਪਣਾ ਅਨਾਜ ਪੈਦਾ ਕਰੋ, ਆਪਣੀ ਲੋੜ ਅਨੁਸਾਰ ਤੁਸੀਂ ਫਸਲਾਂ ਪੈਦਾ ਕਰੋ, ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਉਹਨਾਂ ਚੋਂ ਕੱਢੋ। ਅਤੇ ਲੇਕਿਨ ਇਹਨਾਂ ਨੇ ਸਾਨੂੰ ਤਾਂ ਭਿਖਾਰੀ ਬਣਾਇਆ ਆ। ਅਤੇ ਇਸ ਕਰਕੇ ਜਿਹੜਾ ਬਸਪਾ ਦਾ ਰਾਜ ਆਊਗਾ, ਉਸ ਵੇਲੇ ਜਿਹੜੀ ਮੈਂ ਪਹਿਲਾਂ ਵੀ ਕਹਿ ਹਟਿਆ ਆ ਕਿ ਜਨ ਹਿੱਤਾਂ ਦੀ ਗੱਲ ਹੋਊਗੀ, ਨਿੱਜ ਦੀ ਗੱਲ ਨਹੀਂ ਹੋਊਗੀ।
ਸਰ, ਬਲਵਿੰਦਰ ਕੁਮਾਰ ਜਿਹੜੇ ਆ ਭਾਰੀ ਬਹੁਮਤ ਨਾਲ ਜਿੱਤ ਨਜ਼ਰ ਆ ਰਹੇ ਆ, ਤੁਸੀਂ ਤਾਂ ਪਿੰਡ ਪਿੰਡ ਜਾ ਰਹੇ ਹੋ।
ਬਿਲਕੁਲ ਜੀ ਬਿਲਕੁਲ, ਸਾਨੂੰ ਹੰਡਰਡ ਪਰਸੈਂਟ ਜਿਹੜੀ ਸ਼ੋਰਟੀ ਆ ਲੋਕਾਂ ਵੱਲੋਂ ਵੀ ਮਿਲ ਰਹੀ ਆ ਅਤੇ ਸਾਡਾ ਜਿਹੜਾ ਅਨੁਭਵ ਆ ਉਹ ਵੀ ਇਹੀ ਆ ਕਿ ਬਲਵਿੰਦਰ ਕੁਮਾਰ ਭਾਰੀ ਬਹੁਮਤ ਨਾਲ ਜਿੱਤਣਗੇ।